ਨੂੰਹ ਸੱਸ ਦਾ ਜਿਹੜਾ ਰਿਸ਼ਤਾ ਉਹ ਮਾਂ ਧੀ ਦਾ ਬਣ ਜੇ ਨਾ, ਤਾਂ ਉਹ ਤੋਂ ਵਧੀਆ ਫਰੈਂਡਸ਼ਿਪ ਹੋ ਨਹੀਂ ਸਕਦੀ। ਤੇ ਘਰਾਂ ਦੇ ਵਿੱਚ ਅਗਰ ਉਹ ਦੋਨੋਂ ਦੋ ਔਰਤਾਂ ਦੀ ਸੋਚ ਇੱਕ ਹੋ ਜੇ ਨਾ, ਤਾਂ ਘਰ ਜੰਨਤ ਬਣ ਜਾਂਦਾ। ਤੇ ਮੇਰਾ ਇਹੀ ਮੈਸੇਜ ਹੈ ਕਿ ਜਰੂਰ ਆਓ ਆਪਣੀ ਫੈਮਿਲੀ ਨਾਲ ਸਾਰੇ ਜਣੇ ਪਿਕਚਰ।
ਨੀ ਮੈਂ ਸੱਸ ਕੁੱਟਣੀ ਦੋ ਦੇਖ ਕੇ ਆ ਰਹੀ ਹਾਂ, ਕਿਵੇਂ ਦੀ ਲੱਗੀ?
ਮੈਨੂੰ ਬਹੁਤ ਵਧੀਆ ਲੱਗੀ, ਸੀਰੀਅਸਲੀ ਬਹੁਤ ਹੀ ਵਧੀਆ ਮੂਵੀ ਸੀ, ਮੋਟੀਵੇਸ਼ਨਲ he, and ਮੈਨੂੰ ਲੱਗਦਾ ਕਿ ਹਰ ਇੱਕ ਸੱਸ ਨੂੰ ਉਹਨੂੰ ਵੇਖਣੀ ਚਾਹੀਦੀ। ਇਹਦੇ ਵਿੱਚ ਇੱਕ ਮੈਸੇਜ ਨਹੀਂ ਦਿੱਤਾ, ਬਹੁਤ ਮੈਸੇਜ ਦਿੱਤੇ ਗਏ ਆ। ਮਤਲਬ ਆਲਰਾਊਂਡਰ ਮੂਵੀ ਆ ਇਹ ਵੀ। ਜੇ ਆਪਾਂ ਕਹਿ ਦਈਏ ਕਿ ਜੇ ਇੱਕ ਟਾਈਟਲ ਆ ਸੱਸ ਕੁੱਟਣੀ ਦੋ, ਇਹਦੇ ਤੱਕ ਸੀਮਤ ਨਹੀਂ ਹੈਗੀ। ਇਹਦੇ ਵਿੱਚ ਬਹੁਤ ਜ਼ਿਆਦਾ ਮੋਟੀਵੇਸ਼ਨ ਮੋਟੀਵੇਸ਼ਨ ਹੈਗੀ ਆ ਤੇ ਅਲੱਗ-ਅਲੱਗ ਚੀਜ਼ ਤੇ ਅਲੱਗ-ਅਲੱਗ ਸਿੱਖਿਆ ਦਿੱਤੀ ਗਈ ਹੈ। ਹਾਂਜੀ।
ਕਿਵੇਂ ਦੀ ਲੱਗੀ ਨੂੰਹ ਸੱਸ ਦੀ ਜਿਹੜੀ ਬੌਂਡਿੰਗ ਹੈ ਫਿਲਮ?
ਬਹੁਤ ਵਧੀਆ। ਮਤਲਬ ਬੌਂਡਿੰਗ ਤਾਂ ਨਹੀਂ ਹੁੰਦੀ, ਪਹਿਲਾਂ ਚ ਤਾਂ ਪੂਰੀ ਲੜਾਈ ਲੜਾਈ ਹੋ ਗਈ ਹੈ, ਪਰ ਐਂਡ ਦੇ ਵਿੱਚ ਜੋ ਉਹਨਾਂ ਦੀ ਬੌਂਡਿੰਗ ਦਿਖਾਈ ਹੈ, ਕਿਉਂਕਿ ਇਹਦੇ 'ਚ ਇਹ ਦਿਖਾਇਆ ਕਿ ਸੱਸ ਤੇ ਨੂੰਹ ਦੋਨਾਂ ਨੂੰ ਬਰਾਬਰ ਚੱਲਣਾ ਚਾਹੀਦਾ, ਤਾਂ ਹੀ ਆਪਾਂ ਮਾਂ ਧੀ ਦਾ ਪਿਆਰ ਸਾਡਾ ਬਣ ਸਕਦਾ ਵਾ।
ਕਿਵੇਂ ਦੀ ਲੱਗੀ ਤੁਹਾਨੂੰ ਫਿਲਮ?
ਬਹੁਤ ਵਧੀਆ ਲੱਗੇਗੇ। ਸਮਝਾਇਆ ਨੇ ਸਾਨੂੰ, ਨੂੰਹ ਸੱਸ ਨੂੰ ਸਮਝਾਇਆ ਨੇ ਵੀ ਇਸ ਤਰ੍ਹਾਂ ਨਹੀਂ ਕਰੀਦਾ, ਸਲੂਕ ਨਾਲ ਰਹਿਣਾ ਚਾਹੀਦਾ।
ਮੈਮ, ਕਿਵੇਂ ਦੀ ਲੱਗੀ?
ਪਰਫੈਕਟ, ਪਰਫੈਕਟ, ਬਹੁਤ ਮਜ਼ਾ ਕੀਤਾ। ਮੈਨੂੰ ਸੱਸ ਮਿਲਣੀ ਚਾਹੀਦੀ ਹੈ ਸਾਰਿਆਂ ਨੂੰ ਇਦਾਂ ਦੀ। ਬਹੁਤ
ਬਹੁਤ ਮਜ਼ਾ ਆਇਆ, ਬਹੁਤ।
ਬਹੁਤ ਮਜ਼ਾ ਆਇਆ ਜੀ।
ਬਹੁਤ ਵਧੀਆ ਬੇਟੇ, ਬਹੁਤ ਵਧੀਆ, ਇੱਕ ਨੰਬਰ। ਸਭ ਤੋਂ ਨੂੰਹ ਸੱਸ ਦਾ ਰਿਸ਼ਤਾ ਸਭ ਤੋਂ ਇੱਕ ਨੰਬਰ ਹੁੰਦਾ, ਜੇ ਕੋਈ ਸਮਝੇ ਤੇ। ਇਹ ਤੇ ਰਿਸ਼ਤਾ ਕੋਈ ਨਹੀਂ ਹੁੰਦਾ।
ਬਹੁਤ ਅੱਛੀ, very nice. It's a good lesson for everyone, mother in law and father in law. Nice movie.
Entertaining, entertaining. ਬਹੁਤ ਅੱਛੇ ਸਬਜੈਕਟ ਚੂਜ਼ ਕੀਤੇ, ਤਿੰਨ ਚਾਰ ਸਬਜੈਕਟ, ਕਰਪਸ਼ਨ, ਸੋਸ਼ਲ ਈਵਲ ਜਿਹੜੇ ਈਵਲਸ ਹੈ, ਉਹਨਾਂ ਨੂੰ ਟੱਚ ਕੀਤਾ ਔਰ ਐਂਟਰਟੇਨਿੰਗ, it's entertaining.
बहुत अच्छी थी। एक्चुअली मुझे तो हॉरर सीन्स बहुत अच्छे लगते हैं, तो उसमें हॉरर सीन भी था तो वो बहुत अच्छा था। और इसमें काफ़ी सारी मॉरल वैल्यूज़ भी दी, जैसे कि बेटी बचाओ बेटी पढ़ाओ की स्कीम को, और साथ ही साथ जैसे कोई अगर हम किसी को कोई जिम्मेदारी दे रहे हैं तो उसे अच्छे से निभाना और ऑनेस्टली निभाना, ये भी बहुत अच्छा उसमें एक मॉरल दिया।
ਬਹੁਤ ਵਧੀਆ ਲੱਗੀ।
Ma'am, how was
That was good. ਬਹੁਤ ਅੱਛੇ ਕੰਸੈਪਟ ਨੇ ਔਰ ਆਲ ਓਵਰ ਗੁੱਡ।
ਹਾਂਜੀ, ਬਹੁਤ ਵਧੀਆ ਲੱਗਿਆ। ਬੇਸਿਕਲੀ ਇਸ ਵਾਰੀ ਉਹਨਾਂ ਨੇ ਦੋ ਤਿੰਨ ਹੋਰ ਜਿਹੜੀ ਵੀ ਆਪਣੀ ਸੁਸਾਇਟੀ ਵਿੱਚ, ਹਾਂ, ਉਹਨਾਂ ਨੇ ਐਡ ਕੀਤੇ ਆ, ਜਿਵੇਂ ਕਿ ਬੇਸਿਕਲੀ ਜੋ ਵੀ ਆਪਣੇ ਪ੍ਰੋਬਲਮਸ ਚੱਲ ਰਹੀਆਂ ਨੇ ਨਾ, ਉਹਨਾਂ ਨੇ ਸਾਨੂੰ ਇਹੀ ਹਰ ਇੱਕ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪਣੀਆਂ ਸੱਸਾਂ ਨੂੰ ਮਾਵਾਂ ਸਮਝੋ ਤੇ ਜਿਹੜੀਆਂ ਨੂੰਹ ਹੈ ਉਹਨਾਂ ਨੂੰ ਧੀਆਂ ਸਮਝੋ। ਤੇ ਜਿਹੜੀਆਂ ਹੋਰ ਵੀ ਪ੍ਰੋਬਲਮਸ ਨੇ ਸਾਡੀ ਸੁਸਾਇਟੀ ਵਿੱਚ, ਉਹ ਵੀ ਇਹਨਾਂ ਨੇ, ਜਿਵੇਂ ਰਾਸ਼ਨ ਵਾਲੀ ਆ, ਉਹ ਬੇਸਿਕਲੀ ਆਪਣੀ ਅੱਜ ਕੱਲ੍ਹ ਚੱਲ ਵੀ ਰਹੀ ਹੈ ਪਿੰਡਾਂ ਵਿੱਚ। ਹਾਂਜੀ, thank you so much.
ਕਿਉਂਕਿ ਮੇਰੀ ਕੋਈ ਸਿਸਟਰ ਨਹੀਂ ਹੈ, ਇਸ ਕਰਕੇ ਨਾ ਮੰਮੀ ਨੇ, ਅਹ ਮੇਰੇ ਵੱਡਾ ਬ੍ਰਦਰ ਵੀ ਆ, ਦੋਨੋਂ ਨੂੰਹਾਂ ਨੂੰ ਨਾ ਆਪਣੀਆਂ ਧੀਆਂ ਸਮਝ ਕੇ ਮਤਲਬ ਰੱਖਿਆ ਆ। ਕੋਈ ਨੂੰਹ ਵਾਲਾ ਕੰਮ ਹੀ ਨਹੀਂ ਹੈਗਾ ਸਾਡੇ ਘਰੇ ਕਿ ਨੂੰਹ ਆ ਜਾਓ ਕਰ ਲਓ ਜਾਂ ਕਰ ਲਓ, ਸਾਰਾ ਕੁਝ ਐ ਮੇਨਟੇਨ ਪਿਆ ਹੋਇਆ ਹੈ।
The film?
It's very nice movie ਔਰ ਅੱਜ ਇਸ ਮੂਵੀ ਦੀ ਬਹੁਤ ਜ਼ਰੂਰਤ ਸੀਗੀ। ਇੰਨੀ ਐਂਟਰਟੇਨਿੰਗ ਮੂਵੀ ਹੈ ਕਿ ਜ਼ਰੂਰ ਦੇਖਣੀ ਚਾਹੀਦੀ ਸਭ ਨੂੰ।
Five ਕਿੰਨੀ ਰੇਟਿੰਗਸ ਦੋਗੇ?
ten of ten.
Out of five, ma'am?
Five.
Of course five.
Concept ਕਿਵੇਂ ਦਾ ਲੱਗਿਆ?
ਬਹੁਤ ਅਮੇਜ਼ਿੰਗ ਨੇ ਤੇ ਬਹੁਤ ਅੱਛੀ ਮੂਵੀ ਹੈ, ਬਹੁਤ ਅੱਛੀ ਮੂਵੀ ਹੈ।
ਬਹੁਤ ਵਧੀਆ ਲੱਗਿਆ ਜੀ, ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਤੁਸੀਂ ਪੰਜਾਬੀ ਅ, ਪੰਜਾਬੀਅਤ ਨੂੰ ਤੇ ਪੰਜਾਬੀ ਕਲਚਰ ਨੂੰ ਤੁਸੀਂ ਲੋਕ ਪ੍ਰਮੋਟ ਕਰਦੇ ਹੋ। ਸਾਰੀ ਮੀਡੀਆ ਨੂੰ ਬਹੁਤ ਸਾਰੀਆਂ ਮੁਬਾਰਕਾਂ। ਇਦਾਂ ਦੀ ਫਿਲਮਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਤੇ ਚੰਗਾ ਮੈਸੇਜ ਲੋਕਾਂ ਤੱਕ ਪਹੁੰਚਾਓ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।